ਨਮਸਕਾਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਦੇ ਨਾਲ ਨਾਲ ਐਨਐਨਆਰ ਨਿਊਜ਼। ਅੱਜ ਜੋ ਇਹ ਇੱਕ ਵਾਰ ਫੇਰ ਨਕੋਦਰ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ ਔਰ ਸਾਡੇ ਨਾਲ ਜੋ ਫਲੈਗ ਮਾਰਚ ਦੇ ਵਿੱਚ ਮੈਡਮ ਵਤਸਲਾ ਗੁਪਤਾ ਜੀ ਏਐਸਪੀ ਔਰ ਸਾਡੇ ਐਸਐਚਓ ਸਾਹਿਬ ਅਮਨ ਸੈਣੀ ਜੀ, ਉਹਨਾਂ ਦੇ ਨਾਲ ਪੂਰੇ ਸ਼ਹਿਰ ਦਾ ਯਾਨੀ ਕਿ ਰਾਊਂਡ ਕੱਢਿਆ ਗਿਆ ਆ ਤੇ ਕਰਫਿਊ ਦੀ ਇੱਕ ਵਾਰ ਫੇਰ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਆ ਕਿ ਕਿਰਪਾ ਕਰਕੇ ਆਪਣੇ ਆਪਣੇ ਘਰਾਂ ਦੇ ਵਿੱਚ ਰਹੋ, ਕਰਫਿਊ ਉਸੇ ਤਰ੍ਹਾਂ ਹੀ ਲਾਗੂ ਆ, ਬਾਹਰ ਨਾ ਨਿਕਲੋ। ਜੇ ਕੋਈ ਬਾਹਰ ਆਏਗਾ, ਉਸ ਦੇ ਖਿਲਾਫ ਫੇਰ ਸਖਤ ਕਾਰਵਾਈ ਹੋਵੇਗੀ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਨਕੋਦਰ।
ਥੋੜੀ ਰਾਹਤ ਦੁਕਾਨਦਾਰਾਂ ਨੂੰ ਦਵਾਓ। ਅੰਦਰ ਪਿਆ ਸਮਾਨ ਗਲ ਗਿਆ ਆ, ਬਦਬੂ ਆਉਣ ਲੱਗ ਪਈ ਦੁਕਾਨਾਂ 'ਚ।
ਇੱਕ ਮੇਰੀ ਬੇਨਤੀ ਸੁਣੋ। ਅੱਛਾ, ਮੇਰੀ ਸਿੰਪਲ ਗੱਲ ਸੁਣ ਲਓ। ਅਸੀਂ ਐਨਰਜੀ ਨਹੀਂ ਵੇਸਟ ਕਰਨਾ, ਮੇਰੀ ਇੱਕ ਸਿੰਪਲ ਇਹ ਅਧਿਕਾਰ ਖੇਤਰ ਡੀਸੀ ਸਾਹਿਬ ਦਾ।
ਜੀ ਸਰ।
ਡੀਸੀ ਸਾਹਿਬ ਨੇ ਪਹਿਲੇ 9 ਤੋਂ
ਬੇਨਤੀ ਪਹੁੰਚਾਓ ਉਹਨਾਂ ਤੱਕ ਕੁਛ, ਅਸੀਂ ਬਾਹਰ ਤਾਂ ਨਿਕਲੇ ਨਹੀਂ 20 ਦਿਨਾਂ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇਹ ਬੇਨਤੀ, ਤੁਸੀਂ ਐਸਡੀਐਮ ਸਾਹਿਬ ਨੂੰ ਆਪਣੀ ਇੱਕ ਦਰਖਾਸਤ ਦੇ ਦਿਓ ਕਿ ਸਰ, ਆਹ ਪ੍ਰੋਬਲਮ ਆ ਰਹੀ ਹੈ, ਸਾਨੂੰ ਥੋੜਾ ਜਿਹਾ ਟਾਈਮ ਦੇ ਦਿੱਤਾ ਜਾਏ, ਜਿੱਦਾਂ ਉਸ ਨਾਸੀ ਸਮਝ ਦੇ।
ਦਰਖਾਸਤ ਦੇ ਰਹੇ। ਦੇਖੋ, ਗੱਲ ਪਤਾ
ਠੀਕ ਹੈ ਜੀ। ਬਾਕੀ ਜਿਹੜੀ ਤੁਸੀਂ ਬੋਲ ਰਹੇ ਹੋ 9 ਤੋਂ, ਅਸੀਂ ਉੱਥੇ ਆ ਜਾਂਦੇ ਪੀਸ ਲੈ ਕੇ।
ਥੋੜੀ ਜਾਂ ਸਾਰੇ ਬੰਦ ਹੋਣ, ਦੇਖੋ, ਜਾਂ ਸਾਰੇ ਖੁੱਲ੍ਹਣ।
ਮੇਰੀ ਗੱਲ ਸੁਣੋ, ਸਾਡੇ ਲਈ ਸਾਰੇ ਬੰਦ ਹੈ।
ਬੇਨਤੀ ਕੁਛ।
ਕੋਈ ਮੇਰੇ ਮਾਮੇ ਦਾ ਪੁੱਤ ਲੱਗਦਾ, ਮੇਰੇ ਸਾਰੇ ਬੰਦ ਹੈ।
ਹਾਂ, ਯੈਸ, yes, ਨਹੀਂ, you are right.
To be very clear, ਮੈਂ ਤਾਂ ਰੋਜ਼, ਮੈਂ ਤਾਂ ਜਦੋਂ ਜਾਣਾ ਫੜ ਕੇ ਲਿਆਉਣਾ।
2 minute ਕਰਕੇ ਕਰਕੇ 2 ਮਿੰਟ ਹੀ ਪਤਾ ਕੀ ਬੇਨਤੀ ਹੈ ਵੀ ਅਸੀਂ ਤਾਂ ਬੇਨਤੀ ਕਰਨੀ ਚਾਹੁੰਦੇ ਵੀ 60 60 ਦਿਨ ਦੇ ਅੰਦਰ ਹੋ ਗਏ ਆ। ਇਹ ਜਿਹੜੀ ਸਾਡੀ ਜਿਹੜੀ ਕਮਿਊਨਿਟੀ ਹੈ, ਇਹ ਮੰਗ ਨਹੀਂ ਸਕਦੀ ਸਾਨੂੰ ਰਾਸ਼ਨ ਦਿਓ, ਨਾ ਹੀ ਅਸੀਂ ਮੰਗਣਾ ਆ।
ਸਰ, this is
ਮਤਲਬ ਬੇਨਤੀ ਹੈ, ਹੁਣ ਅੰਦਰ ਅੰਦਰ ਘਰੀ ਸਾਰੇ ਮਰੇ ਪਏ ਆ, ਕਿਸੇ ਕੋਲ ਪੈਸੇ।
ਘਰੇ ਬੈਠੋ ਵੀਰ ਜੀ, ਘਰੇ ਬੈਠੋ।
ਹਾਂਜੀ ਸਰ, ਅੱਜ ਜਿਹੜਾ ਫਲੈਗ ਮਾਰਚ ਕੱਢਿਆ ਉਹਦੇ ਬਾਰੇ ਸਾਨੂੰ ਦੱਸੋਗੇ ਜੀ?
ਹਾਂਜੀ, ਅੱਜ ਸਾਡੇ ਸੀਨੀਅਰ ਅਫਸਰਾਂ ਵੱਲੋਂ ਹੀ ਹੁਕਮ ਹੋਇਆ ਸੀਗਾ, ਸਾਡੇ ਏਐਸਪੀ ਸਾਹਿਬਾਨ ਵੱਲੋਂ, ਕਿ ਸ਼ਹਿਰ ਦੇ ਵਿੱਚ ਕਿਉਂਕਿ ਰੋਜ਼ ਦੇ ਰੋਜ਼ ਨਵੀਆਂ ਹਦਾਇਤਾਂ ਆਉਂਦੀਆਂ, ਕੁਝ ਟਾਈਮਿੰਗ 'ਚ ਵੀ ਚੇਂਜ ਹੁੰਦਾ ਹੈ।
ਜੀ ਜੀ ਜੀ
ਜਿੱਦਾਂ 9 ਤੋਂ 1 ਸੀਗਾ ਦੁਕਾਨਾਂ ਖੋਲ੍ਹਣ, ਹੁਣ 9 ਤੋਂ 3 ਹੋ ਗਿਆ, ਤਾਂ ਕਿ ਪਬਲਿਕ ਨੂੰ ਵੀ ਸਾਡੇ ਵੱਲੋਂ, ਵੈਸੇ ਮੀਡੀਆ ਦੇ ਥਰੂ ਬਹੁਤ ਵਧੀਆ ਤੁਹਾਡਾ ਸਹਿਯੋਗ ਹੈ, ਸਾਰਿਆਂ ਨੂੰ ਅਵੇਅਰਨੈਸ ਕੀਤਾ ਜਾਂਦਾ ਕਿ ਜੋ ਜੋ ਵੀ ਆਰਡਰ ਸਰਕਾਰ ਵੱਲੋਂ ਕੀਤੇ ਜਾਂਦੇ ਹੈ, ਉਹ ਉਹਨਾਂ ਤੱਕ ਪਹੁੰਚਦੇ ਆ ਪਬਲਿਕ ਤੱਕ।
ਜੀ
ਪਰ ਫਿਰ ਵੀ ਇੱਕ ਵਾਰ ਅਸੀਂ ਵੀ ਉਹਨਾਂ ਨੂੰ ਚਾਹੁੰਦੇ ਸੀਗੇ ਕਿ ਸਾਰਿਆਂ ਨੂੰ ਪਿਆਰ ਨਾਲ ਵੀ ਤੇ ਸਖਤੀ ਨਾਲ ਵੀ ਅਸੀਂ ਸਾਰਿਆਂ ਨੂੰ ਦੱਸੀਏ। ਤਦ ਕਰਕੇ ਅਸੀਂ ਇੱਕ ਲੰਬਾ ਫਲੈਗ ਮਾਰਚ ਕੀਤਾ ਪੂਰੇ ਸ਼ਹਿਰ ਦਾ, ਪਲੱਸ ਆਊਟਰ ਸਕਿਟਸ ਵੀ, ਆਊਟਸਕਿਟਸ ਹੈ ਜਿਹੜੀ ਸ਼ਹਿਰ ਦੀਆਂ, ਉਹ ਵੀ ਕਵਰ ਕੀਤੀਆਂ ਇਹਦੇ ਵਿੱਚ।
ਜੀ ਜੀ,
ਮੈਂ ਸਿਰਫ ਸਾਡਾ ਮਕਸਦ ਇਹ ਸੀਗਾ ਕਿ ਲੋਕਾਂ ਨੂੰ ਸਮਝਾਇਆ ਜਾਏ। ਕੁਝ ਸਾਨੂੰ ਵਿੱਚ ਬਾਹਰ ਕਾਫੀ ਲੋਕ ਮਿਲੇ ਕਿ ਜਿਹੜੇ ਉੱਦਾਂ ਘੁੰਮ ਰਹੇ ਸੀਗੇ, ਉਹਨਾਂ ਨੂੰ ਵੀ ਪਿਆਰ ਨਾਲ ਹੀ ਫਿਰ ਦੁਬਾਰਾ ਇੱਕ ਵਾਰ ਰਿਕੁਐਸਟ ਕੀਤੀ ਗਈ ਹੈ ਕਿ ਜਦ ਹੁਣ ਤੁਸੀਂ ਇੰਨਾ ਲੰਬਾ ਸਮਾਂ ਅੰਦਰ ਰਹਿ ਕੇ ਦੇਸ਼ ਦਾ ਸਾਥ ਦਿੱਤਾ ਹੈ, ਜਲੰਧਰ ਦਾ ਸਾਥ ਦਿੱਤਾ, ਹੋਰ ਥੋੜ੍ਹਾ ਜਿਹਾ ਸਮਾਂ ਸਾਨੂੰ ਕੱਢਣਾ ਪੈਣਾ ਤੇ ਇਹ ਲੜਾਈ ਹਜੇ ਲੰਬੀ ਹੈ, ਤੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ।
Thank you.